ਸਤਿ ਸ਼੍ਰੀ ਅਕਾਲ ਸਟੂਡੈਂਟਸ। ਸੋ ਅੱਜ ਆਪਾਂ ਕੰਟੀਨਿਊ ਕਰਾਂਗੇ ਆਪਣੇ CURRENT AFFAIRS ਦੀ ਸੀਰੀਜ਼ ਨੂੰ। ਸੋ ਕੱਲ੍ਹ ਆਪਣੇ ਇੱਕ ਦੋ ਜਿਹੜੇ CURRENT AFFAIRS ਰਹਿ ਗਏ ਸੀਗੇ, ਉਹਨਾਂ ਨੂੰ ਡਿਸਕਸ ਕਰਦੇ ਹੋਏ ਫਿਰ ਆਪਾਂ ਨੈਕਸਟ ਮੰਥ ਜਿਹੜੇ CURRENT AFFAIR ਨੇ ਉਹਨਾਂ ਨੂੰ ਸ਼ੁਰੂ ਕਰਾਂਗੇ। ਸੋ ਇੱਕ ਅਗਸਤ ਨੂੰ ਕਿਹੜਾ ਡੇ ਮਨਾਇਆ ਜਾਂਦਾ? ਤਾਂ ਵਰਲਡ ਲੰਗ ਕੈਂਸਰ ਡੇ ਮਨਾਇਆ ਜਾਂਦਾ ਇੱਕ ਅਗਸਤ ਨੂੰ। ਇਹਦਾ ਥੀਮ ਸੀਗਾ ਇਸ ਵਾਰੀ ਕਲੋਜ਼ ਦੀ ਕਲੀਅਰ ਗੈਪ। ਸੋ ਆਈ ਸੀ ਸੀ ਦਾ player of the month ਜੁਲਾਈ ਦੇ ਲਈ ਕਿਸ ਨੂੰ ਚੁਣਿਆ ਗਿਆ ਸੀਗਾ? ਤੇ ਜੇ ਆਪਾਂ ਮੈਨਸ ਦੇ ਵਿੱਚ ਗੱਲ ਕਰੀਏ, ਪੁਰਸ਼ਾਂ ਦੇ ਵਿੱਚ ਗੱਲ ਕਰੀਏ, ਤਾਂ ਅਡਕਿਨਸਨ ਨੂੰ, ਜੋ ਕਿ ਇੰਗਲੈਂਡ ਦਾ ਪਲੇਅਰ ਹੈ, ਅਤੇ ਵੂਮੈਨਸ ਦੇ ਵਿੱਚ ਸ਼੍ਰੀਲੰਕਾ ਦੀ ਸ਼ਮਾਰੀ ਅਠਾਪੱਟੂ ਨੂੰ। ਨੈਕਸਟ ਆਪਾਂ ਕੀ ਸਤੰਬਰ ਦੇ ਜਿਹੜੇ CURRENT AFFAIR ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਆਈਫਾ ਅਵਾਰਡਸ ਦੀ। ਸੋ ਇਹਦਾ ਐਡੀਸ਼ਨ ਸੀਗਾ ਚੌਵੀਵਾਂ। ਸੋ ਇਸ ਵਿੱਚ ਜਿਹੜੇ ਕੀ ਹੈ ਬੈਸਟ ਫਿਲਮ ਦਾ ਅਵਾਰਡ ਮਿਲਿਆ ਸੀਗਾ, ਉਹ ਮਿਲਿਆ ਸੀਗਾ ਐਨੀਮਲ ਮੂਵੀ ਨੂੰ। ਬਹੁਤ ਜ਼ਿਆਦਾ ਕੀ ਆ ਸੁਪਰ ਹਿੱਟ ਹੋਈ ਸੀਗੀ ਮੂਵੀ ਇਹ। ਇਹ ਜਿਹੜਾ ਅਵਾਰਡ ਆ ਕਿੱਥੇ ਮਤਲਬ ਕਿ ਔਰਗਨਾਈਜ਼ ਕਰਵਾਇਆ ਜਾਂਦਾ? ਤਾਂ ਅਬੂ ਧਾਬੀ ਦੇ ਵਿੱਚ, ਜੋ ਕਿ ਦੁਬਈ ਦੇ ਵਿੱਚ ਹੈ। ਨੈਕਸਟ ਬੈਸਟ ਡਾਇਰੈਕਟਰ ਦਾ ਅਵਾਰਡ ਮਿਲਿਆ ਸੀਗਾ ਵਿਧੂ ਵਿਨੋਦ ਚੋਪੜਾ ਨੂੰ, ਜੋ ਕਿ ਟਵੈਲਥ ਫੇਲ ਮੂਵੀ ਆਈ ਸੀਗੀ ਉਹਦੇ ਲਈ। ਨੈਕਸਟ ਬੈਸਟ ਐਕਟਰ ਨੂੰ ਜਿਹੜਾ ਮਿਲਿਆ ਸੀਗਾ ਅਵਾਰਡ, ਉਹ ਮਿਲਿਆ ਸੀਗਾ ਸ਼ਾਹਰੁਖ ਖਾਨ ਨੂੰ ਜਵਾਨ ਮੂਵੀ ਦੇ ਲਈ। ਬੈਸਟ ਐਕਟਰਸ ਦੀ ਗੱਲ ਕਰੀਏ ਤਾਂ ਰਾਣੀ ਮੁਖਰਜੀ ਨੂੰ ਮਿਲਿਆ ਸੀਗਾ Missus Chatterjee versus Norway. Next best male playback singer ਜੋ ਕਿ ਭੁਪਿੰਦਰ ਬੱਬਲ ਨੂੰ ਮਿਲਿਆ ਸੀਗਾ, ਗਾਣਾ ਸਾਰਿਆਂ ਨੇ ਸੁਣਿਆ ਹੀ ਹੋਣਾ ਅਰਜਨ ਵੈਲੀ। ਉਸ ਤੋਂ ਬਾਅਦ best female playback singer Shilpa Rao. ਸੋ ਅਗਲੇ ਕੁਐਸਚਨ ਵੱਲ ਵਧਦੇ ਹਾਂ। ਦੋ ਹਜ਼ਾਰ ਚੌਵੀ ਯੂ ਐਸ ਓਪਨ ਦੇ ਵਿੱਚ ਮੈਨਜ਼ ਵਿੱਚ ਸਿੰਗਲ ਕੈਟੇਗਰੀ ਦੇ ਵਿੱਚ ਕਿਸ ਨੇ ਖਿਤਾਬ ਜਿਹੜਾ ਜਿੱਤਿਆ? ਤਾਂ ਜਿੱਤਿਆ ਸੀਗਾ ਜੈਨਿਕ ਸਾਈਨਰ ਨੇ, ਜੋ ਕਿ ਇਟਲੀ ਦਾ ਪਲੇਅਰ ਹੈ। ਇਸ ਨੇ ਕਿਹਨੂੰ ਹਰਾਇਆ ਸੀਗਾ? ਤਾਂ ਟੇਲਰ ਫਰਿਟਜ਼ ਨੂੰ। ਇਸ ਵਿੱਚ ਜਿਹੜੀ ਪ੍ਰਾਈਜ਼ ਮਨੀ ਦਿੱਤੀ ਜਾਂਦੀ ਹੈ, ਉਹ ਹੁੰਦੀ ਹੈ ਪਝੱਤਰ ਕਰੋੜ ਡਾਲਰ ਅਮਰੀਕਾ ਦੇ। ਨੈਕਸਟ ਵੂਮਨ ਦੇ ਵਿੱਚ ਯੂ ਐਸ ਏ ਓਪਨ the single ਖਿਤਾਬ ਕਿਸ ਨੇ ਜਿੱਤਿਆ ਸੀਗਾ? ਤੇ ਜਿੱਤਿਆ ਸੀਗਾ ਅਰੀਆਨਾ ਸ਼ਿਵਲੰਕਾ ਨੇ। ਇਹ ਰਹਿਣ ਵਾਲੀ ਹੈ ਬੇਲਾਰੂਸ ਦੀ। ਇਹਨੇ ਹਰਾਇਆ ਸੀਗਾ ਜੈਸਿਕਾ ਪੀਗਲਾ ਨੂੰ, ਜੋ ਕਿ ਅਮਰੀਕਾ ਦੀ ਰਹਿਣ ਵਾਲੀ ਹੈ। ਨੈਕਸਟ ਭਾਰਤ ਦੇ ਨਵੇਂ ਵਿੱਤ ਸਚਿਵ ਦੇ ਰੂਪ ਦੇ ਵਿੱਚ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਹੈ ਤੁਹੀਨ ਕਾਮਤਾ ਪਾਂਡੇ ਨੂੰ। ਇਹ ਕਿ ਦੋ ਸਾਲ ਦੇ ਲਈ ਬਣਾਏ ਜਾਂਦੇ ਆ। ਇਹਨੂੰ ਬਣਾਉਣਾ ਜਿਹੜਾ ਸ਼ੁਰੂ ਕਦੋਂ ਕੀਤਾ ਗਿਆ ਸੀਗਾ? ਤਾਂ ਉੱਨੀ ਸੌ ਸੰਤਾਲੀ ਦੇ ਵਿੱਚ। ਇਹ ਕਿਸ ਨੂੰ ਰਿਪਲੇਸ ਕਰਕੇ ਬਣਿਆ? ਤਾਂ ਸੋਮਨਾਥ ਜੀ ਨੂੰ। ਨੈਕਸਟ ਰਮਨ ਮੈਗਸੇਸੇ ਅਵਾਰਡ ਦੋ ਹਜ਼ਾਰ ਚੌਵੀ ਕਿਸ ਨੇ ਜਿੱਤਿਆ? ਇਹ ਜਿੱਤਿਆ ਹਿਓ ਮਿਆਜ਼ਕੀ ਨੂੰ, ਜੋ ਕਿ ਜਾਪਾਨ ਦਾ ਜੋ ਕਿ ਜਾਪਾਨ ਤੋਂ ਬਿਲੋਂਗ ਕਰਦੇ ਆ। ਇਹਦੀ ਸ਼ੁਰੂਆਤ ਹੋਈ ਸੀਗੀ ਉੱਨੀ ਸੌ ਅਠਾਨਵੇਂ ਦੇ ਵਿੱਚ। ਇਸ ਨੂੰ ਏਸ਼ੀਆ ਦਾ ਨੋਬਲ ਪੁਰਸਕਾਰ ਵੀ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾ ਭਾਰਤੀ ਜਿਸ ਨੇ ਇਹ ਅਵਾਰਡ ਜਿਹੜਾ ਜਿੱਤਿਆ ਸੀਗਾ ਤਾਂ ਵਿਨੋਬਾ ਭਾਵੇ ਨੇ। ਉਸ ਤੋਂ ਬਾਅਦ ਨੈਕਸਟ ਕੁਐਸਚਨ, ਕਿਹੜੇ ਮੰਤਰਾਲੇ ਨੇ ਤੇਈਵੇਂ ਲਾਅ ਕਮਿਸ਼ਨ ਦੀ ਸਥਾਪਨਾ ਕੀਤੀ ਹੈ? ਤਾਂ Ministry of Law and Justice. Next question, New Development the member ਕੌਣ ਬਣਿਆ? ਤਾਂ ਅਲਜੀਰੀਆ। ਇਹਦਾ ਹੈੱਡਕੁਆਟਰ ਸ਼ੰਘਾਈ ਚਾਈਨਾ ਦੇ ਵਿੱਚ। ਇਹਦਾ ਪ੍ਰੈਜ਼ੀਡੈਂਟ ਡਿਲਮਾ ਰੂਸੇਫ। ਨੈਕਸਟ ਕੁਐਸਚਨ, ਪੰਤਾਲੀਵੇਂ ਸ਼ਤਰੰਜ ਓਲੰਪੀਅਡ ਦੋ ਹਜ਼ਾਰ ਚੌਵੀ ਕਿਸ ਦੇਸ਼ ਨੇ ਗੋਲਡ ਜਿਹੜਾ ਜਿੱਤਿਆ ਇਹਦੇ ਵਿੱਚ? ਤਾਂ ਇਹ ਕੀ ਆ ਭਾਰਤ ਦੇ ਦੁਆਰਾ ਜਿੱਤਿਆ ਗਿਆ।
ਗੋਲਡ ਦਾ ਮਤਲਬ ਕੀ ਹੈ? ਰੈਂਕ ਫਸਟ ਜਿਹੜਾ ਇਹਦੇ ਵਿੱਚ ਲਿਆ ਸੀਗਾ ਕਿਸੇ ਨੇ। ਤਾਂ ਓਪਨ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਵੂਮਨ ਦੇ ਵਿੱਚ ਵੀ ਭਾਰਤ ਨੇ ਹੀ ਇਸ ਨੂੰ ਜਿੱਤਿਆ ਸੀਗਾ। ਇਹਦੀ ਲੋਕੇਸ਼ਨ, ਯਾਨੀ ਕਿ ਇਹਨੂੰ ਹੋਸਟ ਕਿੱਥੇ ਕੀਤਾ ਗਿਆ? ਤਾਂ ਬੁਡਾਪੇਸਟ, ਹੰਗਰੀ ਦੇ ਵਿੱਚ। ਮੈਨਜ਼ ਦੇ ਵਿੱਚ ਕਿਸ ਨੇ ਜਿੱਤਿਆ? ਡੀ ਗੁਕੇਸ਼ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਲਿਖਣਾ ਕਿ ਪੰਤਾਲੀਵਾਂ ਜਿਹੜਾ ਸ਼ਤਰੰਜ ਓਲੰਪਿਡ ਸੀਗਾ, ਵੂਮਨ ਦੇ ਕਿਹੜੀ ਦੇ ਦੁਆਰਾ ਇਹ ਜਿਹੜਾ ਕੀ ਆ ਜਿਹੜੀ ਚੈਂਪੀਅਨਸ਼ਿਪ ਜਿੱਤੀ ਗਈ ਹੈ। ਨੈਕਸਟ, ਚੰਦਰਯਾਨ ਚੌਥਾ ਮਿਸ਼ਨ ਕਦੋਂ ਲਾਂਚ ਕਰਨ ਦੀ ਉਮੀਦ ਕੀਤੀ ਜਾ ਸਕਦੀ ਹੈ? ਤਾਂ ਦੋ ਹਜ਼ਾਰ ਸਤਾਈ ਦੇ ਵਿੱਚ। ਭਾਰਤੀ ਅੰਤਰਿਕਸ਼ ਜਿਹੜਾ ਕਿ ਸਟੇਸ਼ਨ ਬਣਾਉਣ ਦਾ ਇਹਦੇ ਵਿੱਚ ਕੀ ਆ ਏਮ ਰੱਖਿਆ ਗਿਆ। ਨੈਕਸਟ, ਪੀਐਮ ਆਸ਼ਾ ਸਕੀਮ ਕਦੋਂ ਲਾਂਚ ਕੀਤੀ ਗਈ ਸੀ? ਤਾਂ ਇਹ ਕੀਤੀ ਗਈ ਸੀਗੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਇਹਦਾ ਮੰਤਵ ਕੀ ਸੀਗਾ? ਕਿਸਾਨਾਂ ਨੂੰ ਫਸਲਾਂ 'ਤੇ ਵਧੀਆ ਮੁੱਲ ਦੇਣਾ। ਨੈਕਸਟ ਕੁਐਸਚਨ, ਭਾਰਤ ਦੇ ਪਹਿਲੇ ਵੀਨਸ ਮਿਸ਼ਨ ਦਾ ਕੀ ਨਾਮ ਹੈ? ਤਾਂ ਇਹਦਾ ਨਾਮ ਸੀਗਾ ਸ਼ੁਕਰਯਾਨ ਪਹਿਲਾ। ਇਸ ਦੇ ਤਹਿਤ ਜਿਹੜਾ ਸ਼ੁੱਕਰ ਗ੍ਰਹਿ ਦੇ ਸਰਫੇਸ, ਯਾਨੀ ਕਿ ਧਰਾਤਲ ਅਤੇ ਵਾਤਾਵਰਣ ਦੀ ਜਾਣਕਾਰੀ ਇਕੱਠੀ ਕਰਨ ਦੇ ਲਈ ਇਸ ਨੂੰ ਲਾਂਚ ਕੀਤਾ ਗਿਆ ਸੀਗਾ। ਨੈਕਸਟ ਕੁਐਸਚਨ, ਆਤਿਸ਼ੀ ਮਾਰਲੇਨਾ ਕਿਸ ਰਾਜ ਜਾਂ ਯੂਟੀ ਦੀ ਮੁੱਖ ਮੰਤਰੀ ਬਣੀ ਹੈ? ਇਹ ਬਣੀ ਹੈ ਦਿੱਲੀ ਦੀ। ਇਹ ਕੀ ਹੈ ਤੀਜੀ ਜਿਹੜੀ ਵੂਮਨ ਸੀਐਮ ਬਣੀ ਆ, ਜੋ ਕਿ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੀ ਹੈ। Next, Miss India world wide ਦੋ ਹਜ਼ਾਰ ਚੌਵੀ ਦਾ ਖਿਤਾਬ ਕਿਸ ਨੇ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਧਰੂਵੀ ਪਟੇਲ ਨੇ। ਇਹ ਅਮਰੀਕਾ ਤੋਂ ਬਿਲੋਂਗ ਕਰਦੀ ਹੈ। ਨੈਕਸਟ, ਨਾਮੋ ਭਾਰਤ ਰੇਲ, ਜਿਸ ਦਾ ਦੂਸਰਾ ਨਾਮ ਵੰਦੇ ਮੈਟਰੋ ਹੈ, ਇਹ ਕਿਹੜੀਆਂ ਦੋ ਸ਼ਹਿਰਾਂ ਨੂੰ ਜੋੜਦੀ ਹੈ? ਤਾਂ ਇਹ ਜੋੜਦੀ ਹੈ ਅਹਿਮਦਾਬਾਦ ਅਤੇ ਪੁੰਜ ਨੂੰ। ਇਹ ਕੀ ਆ ਨਰਿੰਦਰ ਮੋਦੀ ਦੇ ਦੁਆਰਾ ਲਾਂਚ ਕੀਤੀ ਗਈ ਹੈ। Next, N P S Vatsalya scheme ਕਿਸ ਦੇ ਦੁਆਰਾ ਸ਼ੁਰੂ ਕੀਤੀ ਗਈ ਹੈ? ਤਾਂ ਇਹ ਭਾਰਤ ਦੇ ਵਿੱਤ ਕਮਿਸ਼ਨਰ ਨਿਰਮਲਾ ਸੀਤਾਰਮਨ ਦੇ ਦੁਆਰਾ ਕੀਤੀ ਗਈ ਹੈ। ਨੈਕਸਟ, ਕਿਹੜੇ ਮਿਸ਼ਨ ਜਾਂ ਆਪਰੇਸ਼ਨ ਦੇ ਤਹਿਤ ਭਾਰਤ ਵੱਲੋਂ ਮਿਆਂਮਾਰ, ਵੀਅਤਨਾਮ ਤੇ ਲਾਓਸ ਨੂੰ ਮਦਦ ਭੇਜੀ ਗਈ ਹੈ? ਤਾਂ ਇਹ operation Sadbhav. Next, global cyber index ਦੋ ਹਜ਼ਾਰ ਚੌਵੀ ਵਿੱਚ ਭਾਰਤ ਦੀ ਰੈਂਕ ਕਿੰਨਵੀਂ ਹੈ? ਤਾਂ ਟਾਇਰ ਵਨ ਦੇ ਵਿੱਚ ਭਾਰਤ। ਇਹਨੂੰ ਰਿਲੀਜ਼ ਕੀਤਾ ਸੀਗਾ I T ਵੀ, ਯਾਨੀ ਕਿ International Telecommunication Union. Next question, Port Blair ਦਾ ਨਵਾਂ ਨਾਮ ਕੀ ਰੱਖ ਦਿੱਤਾ ਗਿਆ? ਤਾਂ ਸ਼੍ਰੀ ਵਿਜੇਪੁਰਮ। ਇਹ ਕੀ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਦੁਆਰਾ ਰੱਖਿਆ ਗਿਆ ਸੀਗਾ। ਨੈਕਸਟ, ਭਾਰਤ ਨੇ ਕਿਸ ਦੇਸ਼ ਦੇ ਨਾਂ ਅਲਨਜ਼ਾ ਪੰਜਵਾਂ ਅਭਿਆਸ ਜਿਹੜਾ ਆਯੋਜਿਤ ਕੀਤਾ ਗਿਆ ਸੀਗਾ? ਤਾਂ ਇਹ ਕੀਤਾ ਸੀਗਾ ਓਮਾਨ ਦੇ ਨਾਲ। ਇੱਕ ਇੱਕ ਜੁਆਇੰਟ ਮਿਲਟਰੀ ਐਕਸਰਸਾਈਜ਼ ਹੈ। ਨੈਕਸਟ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਕਦੋਂ ਸ਼ੁਰੂ ਕੀਤੀ ਗਈ ਹੈ? ਤਾਂ ਇਹ ਸਾਲ ਦੋ ਹਜ਼ਾਰ ਦੇ ਵਿੱਚ ਕੀਤੀ ਗਈ ਸੀ। ਨੈਕਸਟ, ਪ੍ਰਧਾਨ ਮੰਤਰੀ ਕਿਸਾਨ ਮਾਨਧਨ ਯੋਜਨਾ ਕਦੋਂ ਸ਼ੁਰੂ ਕੀਤੀ ਗਈ ਸੀਗੀ? ਤਾਂ ਦੋ ਹਜ਼ਾਰ ਉੱਨੀ ਦੇ ਵਿੱਚ। ਇਸ ਦੇ ਤਹਿਤ ਤਿੰਨ ਹਜ਼ਾਰ ਰੁਪਏ ਜੋ ਕਿ ਮੰਥਲੀ ਪੈਨਸ਼ਨ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ। ਨੈਕਸਟ, ਯੁੱਧ ਅਭਿਆਸ ਦੋ ਹਜ਼ਾਰ ਚੌਵੀ ਭਾਰਤ ਅਤੇ ਕਿਸ ਦੇਸ਼ ਦੇ ਦੁਆਰਾ ਆਯੋਜਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਭਾਰਤ ਅਤੇ ਅਮਰੀਕਾ ਦੇ। ਇਹਦਾ ਐਡੀਸ਼ਨ ਸੀਗਾ ਵੀਹਵਾਂ, ਸਥਾਨ ਸੀਗਾ ਰਾਜਸਥਾਨ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਟਾਈਫੂਨ ਨਾਗੀ ਨਾਮ ਦਾ ਚੱਕਰਵਾਤ, ਇਸ ਦਾ ਨਾਂ ਕਿਸ ਦੇਸ਼ ਦੇ ਦੁਆਰਾ ਜਿਹੜਾ ਕੀ ਹੈ ਦਿੱਤਾ ਗਿਆ ਸੀਗਾ? ਤਾਂ ਕੀ ਆ ਜਾਪਾਨ ਦੇ ਦੁਆਰਾ। ਨੈਕਸਟ ਕੁਐਸਚਨ, ਯੂਪੀ ਸਰਕਾਰ ਕਿਸ ਸ਼ਹਿਰ ਦੇ ਵਿੱਚ ਵੈਦਿਕ ਥ੍ਰੀ ਡੀ ਮਿਊਜ਼ੀਅਮ ਬਣਾਵੇਗੀ? ਤਾਂ ਇਹ ਕੀ ਹੈ ਵਾਰਾਣਸੀ ਦੇ ਵਿੱਚ ਸਥਾਪਿਤ ਕੀਤਾ ਜਾਊਗਾ ਤੇ ਯੂਪੀ ਦੇ ਮੁੱਖ ਮੰਤਰੀ ਦਾ ਕੀ ਨਾਮ ਹੈ? ਯੋਗੀ ਆਦਿੱਤਿਆਨਾਥ। ਨੈਕਸਟ ਇੰਪੋਰਟੈਂਟ ਕੁਐਸਚਨ ਬਣੂਗਾ, ਡਰੰਡ ਕੱਪ ਦੋ ਹਜ਼ਾਰ ਚੌਵੀ ਦਾ ਖਿਤਾਬ ਕਿਸ ਦੇਸ਼ ਦੇ ਦੁਆਰਾ ਜਿੱਤਿਆ ਗਿਆ ਸੀਗਾ? ਤਾਂ ਨਾਰਥ ਈਸਟ ਯੂਨਾਈਟਿਡ ਦੇ ਦੁਆਰਾ ਇਹ ਜਿਹੜਾ ਕੀ ਖਿਤਾਬ ਜਿੱਤਿਆ ਗਿਆ ਸੀਗਾ। ਇਹਨਾਂ ਨੇ ਕਿਹਨੂੰ ਹਰਾਇਆ ਸੀਗਾ? ਤਾਂ ਮੋਹਨ ਬਗਾਨ ਐਸ ਜੀ ਨੂੰ। ਇਹਨੂੰ ਹੋਸਟ ਕਿੱਥੇ ਕਿੱਥੇ ਕੀਤਾ ਗਿਆ ਸੀਗਾ? ਤਾਂ ਕਲਕੱਤਾ, ਜਮਸ਼ੇਦਪੁਰ, ਸ਼ਿਲੋਂਗ ਤੇ ਕੋਕਰਾਝਾਰ। ਡਰੰਡ ਕੱਪ ਆ ਜਿਹੜਾ ਫੁੱਟਬਾਲ ਦੇ ਨਾਲ ਸੰਬੰਧਿਤ ਹੈ। ਇਹਦੇ ਵਿੱਚ ਕੀ ਹੈ ਗਿਆਰਾਂ ਖਿਡਾਰੀ ਹੁੰਦੇ ਆ। ਕ੍ਰਿਕਟ ਦੇ ਵਿੱਚ ਵੀ ਗਿਆਰਾਂ ਖਿਡਾਰੀ ਹੁੰਦੇ ਹਨ ਤੇ ਹਾਕੀ ਦੇ ਵਿੱਚ ਵੀ ਗਿਆਰਾਂ ਖਿਡਾਰੀ ਹੁੰਦੇ ਹਨ। ਨੈਕਸਟ, ਕਿਸ ਮੰਤਰਾਲੇ ਨੇ ਰੀਸੈਟ ਪ੍ਰੋਗਰਾਮ ਸ਼ੁਰੂ ਕੀਤਾ ਹੈ? ਤਾਂ ਮਿਨਿਸਟਰੀ ਆਫ ਸਪੋਰਟਸ ਦੇ ਦੁਆਰਾ। ਨੈਕਸਟ, ਪਹਿਲਾ ਵਿਅਕਤੀ ਜੋ ਗੋਆ ਤੋਂ ਸੀਗਾ ਅਤੇ ਉਸ ਤੋਂ ਬਾਅਦ ਕੀ ਆ ਇੰਡੀਅਨ ਸਿਟੀਜ਼ਨਸ਼ਿਪ ਨੂੰ ਮਿਲੀ ਹੈ, ਇਹਦਾ ਨਾਮ ਸੀਗਾ ਜੋਸਫ ਪਰੇਰਾ। ਇਹਨੂੰ ਕੀ ਹੈ ਐਕਟ ਇੰਡੀਅਨ, ਇਸ ਨੂੰ ਕੀ ਹੈ ਇੰਡੀਅਨ ਐਕਟ ਸਿਟੀਜ਼ਨਸ਼ਿਪ ਦੋ ਹਜ਼ਾਰ ਉੱਨੀ ਦੇ ਰਾਹੀਂ ਇਹ ਕਿ ਨਾਗਰਿਕਤਾ ਜਿਹੜੀ ਦਿੱਤੀ ਗਈ ਹੈ। ਇਹ ਕੀ ਹੈ ਪਾਕਿਸਤਾਨ ਤੋਂ ਆ ਕੇ ਇੱਥੇ ਵਸਿਆ ਸੀਗਾ। ਨੈਕਸਟ, ਦੋ ਹਜ਼ਾਰ ਚੌਵੀ ਦਲੀਪ ਟਰੋਫੀ ਕਿਸ ਨੇ ਜਿੱਤੀ ਹੈ? ਤਾਂ ਇਹ ਭਾਰਤ ਏ ਨੇ। ਇਹ ਦਲੀਪ ਟਰੋਫੀ ਜਿਹੜੀ ਕੀ ਹੈ ਕ੍ਰਿਕਟ ਦੇ ਨਾਲ ਸੰਬੰਧਿਤ ਹੈ ਤੇ ਮੈਂ ਦੱਸ ਹੀ ਚੁੱਕਿਆ ਕ੍ਰਿਕਟ ਦੇ ਵਿੱਚ ਕੀ ਹੈ ਗਿਆਰਾਂ ਖਿਡਾਰੀ ਹੁੰਦੇ ਆ, ਤਿੰਨ ਫੋਰਮੈਟ ਹੁੰਦੇ ਆ, ਠੀਕ ਹੈ। ਸਭ ਤੋਂ ਲੰਮਾ ਜੇ ਫੋਰਮੈਟ ਦੀ ਗੱਲ ਕਰੀਏ ਟੈਸਟ ਕ੍ਰਿਕਟ, ਓਡੀਆਈ ਯਾਨੀ ਕਿ ਪੰਜਾਹ ਓਵਰਾਂ ਦਾ ਮੈਚ ਤੇ ਟੀ ਟਵੰਟੀ ਯਾਨੀ ਕਿ ਵੀਹ ਓਵਰਾਂ ਦਾ ਮੈਚ। ਇਹਦੇ ਵਿੱਚ ਕੀ ਹੈ ਰਨਰ ਅਪ ਆ ਜਿਹੜੇ ਇੰਡੀਆ ਸੀ ਰਹੀ ਸੀਗੀ। ਪੈਰਾ ਓਲੰਪਿਕਸ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਮੈਡਲ ਕਿਹੜੇ ਦੇਸ਼ ਦੇ ਦੁਆਰਾ ਜਿੱਤੇ ਗਏ ਸੀਗੇ? ਤਾਂ ਚਾਈਨਾ ਦੇ ਦੁਆਰਾ ਦੋ ਸੌ ਵੀਹ ਮੈਡਲ। ਐਡੀਸ਼ਨ ਇਹਦਾ ਕਿੰਨਵਾਂ ਸੀਗਾ? ਸਤਾਰਵਾਂ। ਹੋਸਟ ਹੋਸਟ ਨੂੰ ਕਿੱਥੇ ਕੀਤਾ ਗਿਆ ਸੀਗਾ? ਤਾਂ ਪੈਰਿਸ ਦੇ ਵਿੱਚ ਫਰਾਂਸ ਦੇ ਦੁਆਰਾ। ਨੈਕਸਟ, ਭਾਰਤ ਨੇ ਇਹਦੇ ਵਿੱਚ ਕਿੰਨੇ ਮੈਡਲ ਜਿੱਤੇ? ਤਾਂ ਉਨੱਤੀ। ਝੰਡਾ ਧਾਰਕ ਸ਼ੁਰੂਆਤ ਦੇ ਵਿੱਚ ਕੌਣ ਸੀਗਾ? ਭਾਗਿਆਸ਼੍ਰੀ ਯਾਦਵ ਤੇ ਸੁਮਿਤ ਅੰਤਰ। ਤੇ ਆਪਾਂ ਐਂਡਿੰਗ ਦੇ ਵਿੱਚ ਗੱਲ ਕਰੀਏ ਤਾਂ ਪ੍ਰੀਤੀ ਪਾਲ ਅਤੇ ਹਰਵਿੰਦਰ ਸਿੰਘ। ਭਾਰਤ ਦਾ ਇਹਦੇ ਵਿੱਚ ਰੈਂਕ ਕਿੰਨਵਾਂ ਸੀਗਾ? ਅਠਾਰਵਾਂ। ਪੈਰਾ ਓਲੰਪਿਕਸ ਦੇ ਵਿੱਚ ਦੋ ਗੋਲਡ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਜੋ ਕਿ ਦਸ ਮੀਟਰ ਏਅਰ ਰਾਈਫਲ ਕੈਟਾਗਰੀ ਦੇ ਵਿੱਚ ਬਣੀ ਹੈ, ਅਵਨੀ ਲੇਖਰਾ, ਸ਼ੂਟਿੰਗ ਦੇ ਨਾਲ ਸੰਬੰਧਿਤ ਹੈ। ਨੈਕਸਟ, ਨਵਦੀਪ ਸਿੰਘ, ਜਿਸ ਨੇ ਦੋ ਹਜ਼ਾਰ ਚੌਵੀ ਸਮਰ ਸਮਰ ਪੈਰਾ ਓਲੰਪਿਕਸ ਦੋ ਹਜ਼ਾਰ ਚੌਵੀ ਦੇ ਵਿੱਚ ਗੋਲਡ ਮੈਡਲ ਜਿੱਤਿਆ, ਇਹ ਕਿਹੜੀ ਖੇਡ ਨਾਲ ਸੰਬੰਧਿਤ ਹੈ? ਤਾਂ ਜੈਵਲਿਨ ਥਰੋ ਦੇ ਨਾਲ ਤੇ ਕਿੱਥੋਂ ਦਾ ਰਹਿਣ ਵਾਲਾ? ਹਰਿਆਣੇ ਦਾ। ਨੈਕਸਟ, ਪ੍ਰਵੀਨ ਕੁਮਾਰ, ਜਿਸ ਨੇ ਕੀ ਆ ਪੈਰਾ ਓਲੰਪਿਕਸ ਦੋ ਹਜ਼ਾਰ ਚੌਵੀ ਦੇ ਵਿੱਚ ਗੋਲਡ ਮੈਡਲ ਜਿੱਤਿਆ, ਇਹ ਕੀ ਆ ਹਾਈ ਜੰਪ ਦੇ ਨਾਲ ਰਿਲੇਟਡ ਆ ਤੇ ਯੂਪੀ ਦਾ ਰਹਿਣ ਵਾਲਾ। ਨੈਕਸਟ ਗੱਲ ਕਰਾਂਗੇ ਹਰਵਿੰਦਰ ਸਿੰਘ, ਜਿਸ ਨੇ ਵੀ ਕੀ ਆ ਗੋਲਡ ਮੈਡਲ ਜਿੱਤਿਆ ਸੀਗਾ ਪੈਰਾ ਓਲੰਪਿਕਸ ਦੇ ਵਿੱਚ, ਇਹ ਤੀਰ ਅੰਦਾਜ਼ੀ ਦੇ ਨਾਲ ਸੰਬੰਧਿਤ ਹੈ। ਫਿਰ ਆਪਾਂ ਗੱਲ ਕਰਦੇ ਹਾਂ ਸੁਮਿਤ ਅੰਤਲ ਦੀ, ਇਸ ਨੇ ਵੀ ਗੋਲਡ ਜਿੱਤਿਆ ਜੈਵਲਿਨ ਥਰੋ ਦੇ ਵਿੱਚ। ਇਹਦੀ ਕੈਟਾਗਰੀ ਜ਼ਰੂਰ ਯਾਦ ਰੱਖਣੀ ਹੈ ਐਫ ਸਿਕਸਟੀ ਫੋਰ।
ਨੈਕਸਟ ਮਨੀਸ਼ ਨਰਵਾਲ, ਇਹਨੇ ਕੀ ਹੈ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਪੈਰਾਲੰਪਿਕਸ ਦੇ ਵਿੱਚ ਜੋ ਕਿ ਸਿਲਵਰ ਮੈਡਲ ਪ੍ਰਾਪਤ ਕੀਤਾ ਸੀਗਾ। ਪ੍ਰੀਤੀ ਪਾਲ ਨੇ, ਇਸ ਨੇ ਵੀ ਕੀ ਹੈ ਆਪਣੇ ਕੋਲੇ ਪੈਰਾਲੰਪਿਕਸ ਖੇਡਾਂ ਦੇ ਵਿੱਚ women's T thirty five hundred hundred metre ਵਿੱਚ ਕੀ ਹੈ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਇਹ ਵੀ ਯੂਪੀ ਦੀ ਰਹਿਣ ਵਾਲੀ ਹੈ। ਨੈਕਸਟ ਗੱਲ ਕਰਦੇ ਹਾਂ ਮੋਨਾ ਅਗਰਵਾਲ, ਇਹਨੇ ਵੀ ਕੀ ਆ ਬ੍ਰੌਂਜ਼ ਮੈਡਲ ਜਿੱਤਿਆ ਅਤੇ ਪੈਰਾ ਜਿਹੜੀ ਕੀ ਸ਼ੂਟਿੰਗ ਦੇ ਨਾਲ ਇਹ ਸੰਬੰਧਿਤ ਹੈ ਅਤੇ ਰਾਜਸਥਾਨ ਦੀ ਰਹਿਣ ਵਾਲੀ ਹੈ। ਨੈਕਸਟ ਰੁਬੀਨਾ ਫਰਾਂਸਿਸ, ਇਸ ਨੇ ਐਸ ਐਚ ਵਨ ਇਵੈਂਟ ਵਿੱਚ ਕੀ ਹੈ ਬ੍ਰੌਂਜ਼ ਮੈਡਲ ਜਿੱਤਿਆ, ਜੋ ਕਿ ਮੱਧ ਪ੍ਰਦੇਸ਼ 'ਤੇ ਰਹਿਣ ਵਾਲੀ ਹੈ। ਨੈਕਸਟ ਨਿਸ਼ਾਚ ਕੁਮਾਰ ਨੇ ਸਮਰ ਪੈਰਾ ਓਲੰਪਿਕਸ ਦੇ ਵਿੱਚ ਕਿਹੜਾ ਮੈਡਲ ਜਿੱਤਿਆ ਸੀਗਾ? ਤਾਂ ਸਿਲਵਰ ਮੈਡਲ। ਗੇਮ ਇਹਦੀ ਸੀਗੀ ਹਾਈ ਜੰਪ। ਯੋਗੇਸ਼ ਕਨੂਨੀਆ, ਇਹਨਾਂ ਨੇ ਵੀ ਕੀ ਹੈ ਮੈਡਲ ਜਿੱਤਿਆ ਸੀਗਾ ਸਿਲਵਰ। ਇਹਦਾ ਇਹਨਾਂ ਦਾ ਜਿਹੜੀ ਗੇਮ ਸੀਗੀ ਡਿਸਕਸ ਥਰੋ, ਇਵੈਂਟ ਸੀਗਾ ਐਫ ਫਿਫਟੀ ਸਿਕਸ। ਨੈਕਸਟ ਬਹੁਤ ਇੰਪੋਰਟੈਂਟ ਆ, ਸ਼ੀਤਲ ਦੇਵੀ ਅਤੇ ਰਕੇਸ਼ ਕੁਮਾਰ ਨੇ ਤੀਰਅੰਦਾਜ਼ੀ ਦੇ ਵਿੱਚ ਇੱਕ ਕੀ ਹੈ ਮਿਕਸ ਮੈਡਲ ਜਿੱਤਿਆ ਸੀਗਾ। ਇਹ ਸੀਗਾ ਆਪਣੇ ਕੋਲੇ ਬ੍ਰੌਂਜ਼ ਮੈਡਲ। ਸ਼ੀਤਲ ਦੇਵੀ ਅਤੇ ਕੀ ਆ ਆਪਣੇ ਕੋਲੇ ਰਕੇਸ਼ ਕੁਮਾਰ, ਇਹ ਦੋਵੇਂ ਕੀ ਜੰਮੂ ਕਸ਼ਮੀਰ ਤੋਂ ਬਿਲੋਂਗ ਕਰਦੇ ਆ। ਨੈਕਸਟ ਸੁਹਾਸ ਯਥੀਰਾਜ ਨੇ ਪੈਰਿਸ ਪੈਰਾ ਓਲੰਪਿਕ ਦੇ ਵਿੱਚ ਸਿਲਵਰ ਮੈਡਲ ਜਿੱਤਿਆ। ਇਹ ਪੈਰਾ ਬੈਡਮਿੰਟਨ ਖੇਡ ਦੇ ਨਾਲ ਸੰਬੰਧਿਤ ਹੈ। ਜੇ ਆਪਾਂ ਇਵੈਂਟ ਦੀ ਗੱਲ ਕਰੀਏ ਤਾਂ S L four. Next Manisha Ramdas ਨੇ ਪੈਰਿਸ ਪੈਰਾ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ। ਇਹ ਪੈਰਾ ਬੈਡਮਿੰਟਨ ਦੇ ਨਾਲ ਸੰਬੰਧਿਤ ਤੇ ਬੈਡਮਿੰਟਨ ਖੇਡ ਦੇ ਨਾਲ ਸੰਬੰਧਿਤ ਹੈ। ਨੈਕਸਟ ਸ਼ਰਦ ਕੁਮਾਰ ਅਤੇ ਮਰੀਅੱਪਨ ਥਾਂਗੋਵਾਲ, ਇਹਨਾਂ ਨੇ ਸਿਲਵਰ ਅਤੇ ਬ੍ਰੌਂਜ਼ ਮੈਡਲ ਜਿੱਤਿਆ। ਕਿ ਸਭ ਤੋਂ ਪਹਿਲਾਂ ਖੇਡ ਦੀ ਗੱਲ ਕਰਾਂਗੇ ਤਾਂ high jump category T sixty three. So Paris Olympic ਦੇ ਵਿੱਚ ਇਹਨਾਂ ਨੇ ਕੀ ਆ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਨੈਕਸਟ ਦੀਪਤੀ ਜਵਾਨਜੀ, ਜੋ ਕਿ ਬ੍ਰੌਂਜ਼ ਮੈਡਲ ਇਹਨਾਂ ਨੇ ਜਿੱਤਿਆ ਸੀਗਾ women's four hundred metre T twenty race ਦੇ ਵਿੱਚ, ਯਾਨੀ ਕਿ ਟੀ ਟਵੰਟੀ ਜਿਹੜਾ ਇਹਨਾਂ ਦੀ ਕੀ ਹੈ ਕੈਟਾਗਰੀ ਸੀਗੀ। ਨੈਕਸਟ ਸਚਿਨ ਖਿਲਾੜੀ ਨੇ ਸਿਲਵਰ ਮੈਡਲ ਜਿੱਤਿਆ। ਇਹ ਕੀ ਆ ਗੇਮ ਇਹਨਾਂ ਦੀ ਕਿਹੜੀ ਰਹੀ ਆ? ਤਾਂ ਸ਼ਾਟ ਪੁੱਟ। ਨੈਕਸਟ ਕਪਿਲ ਪਰਮਾਰ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਇਹ ਕੀ ਆ ਪੈਰਾ ਜੂਡੋ ਦੇ ਨਾਲ ਸੰਬੰਧਿਤ ਸੀਗੇ, ਗੇਮ ਸੀ ਇਹਨਾਂ ਦੀ। ਸੋ ਭਾਰਤ ਦੀ ਇਹ ਭਾਰਤ ਦਾ ਕੀ ਹੈ ਪਹਿਲਾ ਇਹ ਜੂਡੋ ਦੇ ਵਿੱਚ ਮੈਡਲ ਸੀਗਾ। ਇਹ ਕੀ ਹੈ ਮੈਨਜ਼ ਸੱਠ ਕਿਲੋ ਜੇ ਵਨ ਦੇ ਵਿੱਚ ਖੇਡਿਆ ਸੀਗਾ। ਨੈਕਸਟ ਹੋਕਾਤੋ ਸੀਮਾ, ਇਹਨਾਂ ਨੇ ਕੀ ਹੈ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਇਹਨਾਂ ਦੀ ਜਿਹੜੀ ਖੇਡ ਸੀਗੀ ਸ਼ਾਟ ਪੁੱਟ ਅਤੇ ਕੀ ਕੈਟਾਗਰੀ ਐਫ ਫਿਫਟੀ ਸੈਵਨ ਸੀਗੀ। ਨੈਕਸਟ ਪੈਰਾ ਓਲੰਪਿਕ ਦੇ ਵਿੱਚ ਗੋਲਡ ਮੈਡਲ ਕਿਸ ਕਿਸ ਨੇ ਜਿੱਤੇ ਆ? ਅਵਨੀ ਲੇਖਰਾ, ਜੋ ਕਿ ਸ਼ੂਟਿੰਗ ਦੇ ਨਾਲ ਸੰਬੰਧਿਤ ਹੈ, ਨਿਤੀਸ਼ ਕੁਮਾਰ ਜੋ ਕਿ ਬੈਡਮਿੰਟਨ ਦੇ ਨਾਲ, ਸੁਮਿਤ ਅੰਤਲ ਜੋ ਕਿ ਐਥਲੈਟਿਕਸ ਦੇ ਨਾਲ, ਹਰਵਿੰਦਰ ਸਿੰਘ ਜੋ ਕਿ ਤੀਰ ਅੰਦਾਜ਼ੀ ਦੇ ਨਾਲ, ਉਸ ਤੋਂ ਬਾਅਦ ਧਰਮਵੀਰ ਨੈਣ, ਪ੍ਰਵੀਨ ਕੁਮਾਰ ਅਤੇ ਨਵਦੀਪ ਸਿੰਘ, ਇਹ ਕੀ ਹੈ ਐਥਲੈਟਿਕਸ ਦੇ ਨਾਲ ਸੰਬੰਧਿਤ ਸੀਗੇ। ਸੋ ਓਲੰਪਿਕਸ ਅਤੇ ਪੈਰਾ ਓਲੰਪਿਕਸ ਬਹੁਤ ਜ਼ਿਆਦਾ ਇੰਪੋਰਟੈਂਟ ਟੋਪਿਕ ਨੇ ਰਹੇ, ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲੈਣਾ। ਨੈਕਸਟ ਰਾਜ ਫੂਡ ਸੇਫਟੀ ਇੰਡੈਕਸ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਨੇ ਟੌਪ ਕੀਤਾ? ਤਾਂ ਇਹ ਕੀਤਾ ਸੀਗਾ ਕੇਰਲ ਨੇ। ਇਸ ਨੂੰ ਰਿਲੀਜ਼ ਕੌਣ ਕਰਦਾ ਡਾਟੇ ਨੂੰ? ਤਾਂ F double S A I, ਜਾਣੀ ਕਿ Food Safety and Static Standard Authority of India.
ਦੂਸਰੇ ਨੰਬਰ ਤੇ ਇਹਦੇ ਵਿੱਚ ਰਿਹਾ ਸੀਗਾ ਤਾਮਿਲਨਾਡੂ। ਨੈਕਸਟ, ਕਿਸ ਦੇਸ਼ ਨੇ ਦੋ ਹਜ਼ਾਰ ਚੌਵੀ ਮੈਨਜ਼ ਏਸ਼ੀਅਨ ਚੈਂਪੀਅਨ ਟਰੋਫੀ ਜਿਹੜੀ ਜਿੱਤੀ ਹੈ? ਤਾਂ ਇਹ ਜਿੱਤੀ ਹੈ ਭਾਰਤ ਨੇ। ਇਹ ਕੀ ਹਾਕੀ ਦਾ ਟੂਰਨਾਮੈਂਟ ਸੀਗਾ, ਕਿਉਂਕਿ ਇਹ ਜਿਹੜੀ ਆਪਣੇ ਕੋਲ ਚੈਂਪੀਅਨਸ ਟਰੋਫੀ ਇਹ ਕ੍ਰਿਕਟ ਦੇ ਵਿੱਚ ਵੀ ਹੁੰਦੀ ਹੈ। ਤਾਂ ਜੇ ਆਪਾਂ ਚੈਂਪੀਅਨਸ ਟਰੋਫੀ ਭਾਰਤ ਦੇ ਵਿੱਚ ਵੀ, ਕ੍ਰਿਕਟ ਦੇ ਵਿੱਚ ਵੀ ਗੱਲ ਕਰੀਏ, ਤਾਂ ਉਹ ਵੀ ਭਾਰਤ ਦੇ ਦੁਆਰਾ ਜਿੱਤੀ ਗਈ ਸੀਗੀ। ਤਾਂ ਇਹਨੂੰ ਹੋਸਟ ਕਿਹਨੇ ਕੀਤਾ ਸੀਗਾ? ਚੀਨ ਨੇ। ਇਹਦੇ ਵਿੱਚ ਰਨਰ ਅਪ ਵੀ ਕੌਣ ਰਿਹਾ ਸੀਗਾ? ਚਾਈਨਾ ਹੀ ਰਿਹਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਕਿਸ ਰਾਜ ਸਰਕਾਰ ਨੇ ਸੁਭੱਦਰਾ ਸਕੀਮ ਲਾਂਚ ਕੀਤੀ ਆ? ਇਹ ਕੀਤੀ ਉੜੀਸਾ ਨੇ, ਸੀ ਐਮ ਮੋਹਨ ਮਾਂਝੀ। ਨੈਕਸਟ, ਸ਼ਸਤਰ ਸੀਮਾ ਬਲ ਦੇ ਨਵੇਂ ਡਾਇਰੈਕਟਰ ਜਨਰਲ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਅਮਰਤ ਮੋਹਨ ਨੂੰ। ਐਸ ਐਸ ਬੀ ਦੀ ਜਿਹੜੀ ਸ਼ੁਰੂਆਤ ਹੋਈ ਸੀਗੀ ਉੱਨੀ ਸੌ ਤਰੇਹਠ ਦੇ ਵਿੱਚ। ਇਹਨੂੰ ਆਪਾਂ ਕੀ ਆ, ਇਹਦਾ ਜਿਹੜਾ ਹੈੱਡਕੁਆਟਰ ਆ ਉਹ ਕਿ ਨਵੀਂ ਦਿੱਲੀ ਦੇ ਵਿੱਚ ਸਥਿਤ ਹੈ। ਨੈਕਸਟ, ਕਿਹੜਾ ਦੇਸ਼ ਪਹਿਲਾ ਦੇਸ਼ ਬਣਿਆ ਜਿਸ ਨੇ ਜੱਜਾਂ ਨੂੰ ਚੁਣਨ ਦੇ ਲਈ ਵੋਟਾਂ ਕਰਵਾਈਆਂ ਸੀਗੀਆਂ? ਤਾਂ ਇਹ ਬਣਿਆ ਸੀਗਾ ਮੈਕਸੀਕੋ। ਨੈਕਸਟ ਕੁਐਸਚਨ, ਮਿਸ਼ੇਲ ਬਰਨੀਅਰ ਕਿਸ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਬਣੇ ਆ? ਤੇ ਇਹ ਬਣਿਆ ਫਰਾਂਸ ਦੇ, ਰਾਜਧਾਨੀ ਪੈਰਿਸ, ਰਾਸ਼ਟਰਪਤੀ ਇਮੈਨੂਅਲ ਮੈਕਰੋਨ। ਨੈਕਸਟ, ਓਨਮ ਮਹਾਉਤਸਵ ਕਿਸ ਰਾਜ ਦੇ ਵਿੱਚ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ ਕੇਰਲ ਦੇ ਵਿੱਚ। ਇਹ ਕੀ ਹੈ, ਦਸ ਦਿਨਾਂ ਦੇ ਲਈ ਮਨਾਇਆ ਜਾਂਦਾ। ਨੈਕਸਟ, ਵਰੁਣ ਅਭਿਆਸ ਦੋ ਹਜ਼ਾਰ ਚੌਵੀ ਭਾਰਤ ਅਤੇ ਕਿਹੜੇ ਦੇਸ਼ ਦੇ ਵਿਚਕਾਰ ਕਰਵਾਇਆ ਗਿਆ ਹੈ? ਤਾਂ ਇਹ ਕਰਵਾਇਆ ਗਿਆ ਸੀਗਾ ਫਰਾਂਸ ਦੇ ਵਿੱਚ। ਹੋਰ ਅਭਿਆਸ ਜਿਹੜੇ ਕੀ ਆ ਭਾਰਤ ਫਰਾਂਸ ਦੇ ਨਾਲ ਕਰਦਾ, ਤਾਂ ਗਰੁੜ ਸ਼ਕਤੀ ਤੇ ਵਰੁਣ ਅਭਿਆਸ, ਠੀਕ ਹੈ। ਇਹ ਬਾਈਵਾਂ ਐਡੀਸ਼ਨ ਸੀਗਾ। ਨੈਕਸਟ ਕੁਐਸਚਨ, ਵਿਸ਼ਵ ਓਜ਼ੋਨ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਸੋਲਾਂ ਸਤੰਬਰ ਨੂੰ। ਇਹਦਾ ਥੀਮ ਕੀ ਸੀਗਾ ਆਪਣੇ ਕੋਲੇ? Montreal Protocol Advancing Climate Action. ਇਹ ਕੀ ਆ, ਅਲਟਰਾ ਵਾਇਲਟ ਜਿਹੜੀਆਂ ਕਿਰਨਾਂ ਹੈ ਉਹਨਾਂ ਨੂੰ ਰੋਕਣ ਦੇ ਲਈ ਆਪਾਂ ਕੀ ਆ ਓਜ਼ੋਨ ਲੇਅਰ ਆਪਣੇ ਕੋਲ ਹੁੰਦੀ ਹੈ। ਨੈਕਸਟ ਕੁਐਸਚਨ, ਵਿਸ਼ਵ ਰੋਹੀਨੋ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਬਾਈ ਸਤੰਬਰ ਨੂੰ। ਇਹ ਕੀ ਆ, ਜੋ ਗੈਂਡੇ ਦੀਆਂ ਪੰਜ ਪ੍ਰਜਾਤੀਆਂ ਪਾਈਆਂ ਜਾਂਦੀਆਂ ਹਨ। ਇਹ ਭਾਰਤ ਦੇ ਕੀ ਆ ਕਾਜ਼ੀਰੰਗਾ ਨੈਸ਼ਨਲ ਪਾਰਕ ਜੋ ਕਿ ਅਸਾਮ ਦੇ ਵਿੱਚ ਆ, ਉਸ ਦੇ ਲਈ ਮਸ਼ਹੂਰ ਹੈ। ਨੈਕਸਟ, ਰਾਸ਼ਟਰੀ ਇੰਜੀਨੀਅਰ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਕੀ ਆ ਪੰਦਰਾਂ ਸਤੰਬਰ ਨੂੰ। ਇਹਦਾ ਥੀਮ ਕੀ ਸੀਗਾ ਆਪਣੇ ਕੋਲੇ? Innovating for a sustainable future. ਇਹ ਕਿਹਦੀ ਐਨੀਵਰਸਰੀ 'ਤੇ ਮਨਾਇਆ ਜਾਂਦਾ? ਤਾਂ ਮੋਕਸ਼ ਗੁੰਦਮ ਵਿਸ਼ਵ ਮੋਕਸ਼ ਗੁੰਦਮ ਵਿਸ਼ਵੇਸ਼ ਰਾਏ ਦੀ ਯਾਦ ਵਿੱਚ। ਇਸ ਨੂੰ ਕੀ ਆ ਭਾਰਤ ਰਤਨ ਮਿਲਿਆ ਸੀ ਉੱਨੀ ਸੌ ਪਚਵੰਜਾ ਦੇ ਵਿੱਚ। ਭਾਰਤ ਰਤਨ ਦੀ ਸ਼ੁਰੂਆਤ ਕਦੋਂ ਹੋਈ ਸੀਗੀ? ਤਾਂ ਉੱਨੀ ਸੌ ਚੁਰੰਜਾ ਦੇ ਵਿੱਚ। ਨੈਕਸਟ, ਹਰ ਸਾਲ ਅਧਿਆਪਕ ਦਿਵਸ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ ਪੰਜ ਸਤੰਬਰ ਨੂੰ। ਤਾਂ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨ ਦੀ ਯਾਦ ਵਿੱਚ ਇਹ ਮਨਾਇਆ ਜਾਂਦਾ। ਪਹਿਲੇ ਉਪ ਰਾਸ਼ਟਰਪਤੀ ਅਤੇ ਦੂਸਰੇ ਕੀ ਉਪ ਰਾਸ਼ਟਰਪਤੀ ਇਹ ਰਹੇ ਸੀਗੇ। ਦੋ ਹਜ਼ਾਰ ਚੌਵੀ ਦੇ ਵਿੱਚ ਇਸ ਡੇ ਦਾ ਥੀਮ ਕੀ ਸੀਗਾ? Empowering educators for a sustainable future. Next, air staff ਦੇ ਉਪ ਪ੍ਰਮੁੱਖ ਕੌਣ ਬਣੇ ਹਨ? ਤਾਂ ਤੇਜਿੰਦਰ ਸਿੰਘ।
ਕਿਸ ਅਭਿਨੇਤਾ ਨੂੰ ਪ੍ਰਸਿੱਧ ਅਭਿਨੇਤਾ ਹੋਣ ਦੇ ਲਈ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਸ਼ਾਮਲ ਕੀਤਾ ਗਿਆ? ਤਾਂ ਕੀ ਹੈ? ਚਰਨਜੀਵੀ ਨੂੰ। ਕਿਸ ਖਿਡਾਰੀ ਨੂੰ ਮਿਨਿਸਟਰੀ ਆਫ ਪੋਰਟਸ, ਸ਼ਿਪਿੰਗ ਅਤੇ ਵਾਟਰਵੇਜ਼ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਮਨੂ ਭਾਕਰ ਨੂੰ। ਨੈਕਸਟ ਕੁਐਸਚਨ, ਕਿਹੜਾ ਦੇਸ਼ ਦੋ ਹਜ਼ਾਰ ਛੱਬੀ ਕਾਮਨਵੈਲਥ ਖੇਡਾਂ ਦੀ ਮੇਜ਼ਬਾਨੀ ਕਰੇਗਾ? ਤਾਂ ਇਹ ਕਰੂਗਾ ਗਲਾਸਗੋ। ਨੈਕਸਟ ਹੈ ਸਕਾਟਲੈਂਡ ਦਾ ਇੱਕ ਕੀ ਹੈ? ਸ਼ਹਿਰ ਹੈ। ਨੈਕਸਟ, ਕਿਸ ਨੇ ਵੂਮੈਨਸ ਸਿੰਗਲ ਟਾਈਟਲ ਦੇ ਵਿੱਚ ਬੈਲਜੀਅਨ ਇੰਟਰਨੈਸ਼ਨਲ ਟੂਰਨਾਮੈਂਟ ਦੋ ਹਜ਼ਾਰ ਚੌਵੀ ਜਿੱਤਿਆ? ਤਾਂ ਅਨਮੋਲ ਖਰਗੇ। ਇਹ ਹਰਿਆਣੇ ਦਾ ਰਹਿਣ ਵਾਲਾ, ਇਹਦੀ ਉਮਰ ਹੈ ਸਤਾਰਾਂ ਸਾਲ। ਸੋ ਬਾਕੀ ਦੇ CURRENT AFFAIRS ਆਪਾਂ ਕੀ ਹੈ ਇਸ ਮਹੀਨੇ ਦੇ ਜਿਹੜੇ ਰਹਿ ਗਏ ਆਪਣੇ ਕੋਲ, ਉਹ ਕਿ ਕੱਲ੍ਹ ਡਿਸਕਸ ਕਰਾਂਗੇ। ਸੋ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ।